ਉਹ ਪੂਰੇ ਪਤੰਗਾਂ ਦਾ ਜਿਹੜੇ ਬੰਦੇ ਪੰਜਾਬ ਦੇ ਵਿੱਚ ਕਾਰੋਬਾਰ ਕਰਦੇ ਆ, ਸੇਖੋਂ ਪਤੰਗ ਸਟੋਰ ਧਨੌਲਾ ਤੇ ਬਾਈ ਹੋਰਾਂ ਦੀ ਫੈਕਟਰੀ ਆ ਗਈ ਜਿੱਥੇ ਪਤੰਗ ਬਣਾਉਂਦੇ ਹੈਗੇ। ਆਹ ਦੇਖੋ, ਇਧਰਲੇ ਪਾਸੇ ਵੀ ਪਤੰਗ ਪਏ ਨੇ। ਮੈਨੂੰ ਕਹਿੰਦੇ ਵੀ ਤੂੰ ਥੋੜਾ ਜਿਹਾ ਹੋ ਗਿਆ ਲੇਟ, ਕਹਿੰਦੇ ਹੁਣੀ ਚੱਕ ਕੇ ਹਟਿਆਂਗੇ। ਇਧਰਲੇ ਪਾਸੇ ਕਰੀ ਜਾਂਦੇ ਹੈਗੇ ਤੇ ਵੇਚਤੇ ਅੱਜ। ਠੀਕ ਹੈ। ਤੇ ਆਹ ਸਾਡੇ ਵਾਲੇ ਜਵਾਕ ਜਾਏ ਨੇ ਭਰਾਵੋ, ਇਹਨਾਂ ਨੇ ਵੀ ਲਵਾਤਾ ਮੇਰਾ 1700-1800 ਰੁਪਇਆ ਪਤੰਗਾਂ ਤੇ। ਤੇ ਆਹ ਤੇ ਬਾਈ ਖੜਾ ਸੇਖੋਂ। ਤੇ ਬਾਈ, ਪਤੰਗਾਂ ਦੀ ਫੈਕਟਰੀ ਆਪਣੀ?
ਹਾਂਜੀ, ਆਪਣੀ ਪਤੰਗਾਂ ਦੀ ਫੈਕਟਰੀ ਹੈ ਜੀ ਬਰਨਾਲੇ।
ਠੀਕ ਹੈ।
ਮੇਰੀ ਬੇਨਤੀ ਹੈ ਵੀ ਬਸੰਤ ਦੇ ਜਲਦੀ ਜਲਦੀ ਆਓ, ਆਫਰ ਬਹੁਤ ਦੇ ਰਹੇ ਹਾਂ ਅਸੀਂ।
ਠੀਕ ਹੈ।
ਤੇ ਸੇਖੋਂ ਕਾਈਟ ਸਟੋਰ ਧਨੌਲਾ ਜੀ।
ਠੀਕ ਹੈ।
ਤੇ ਮੇਰੀ ਬੇਨਤੀ ਹੈ ਬਾਈ ਦੀ ਵੀ ਬਹੁਤ, ਚੈਨਲ ਨੂੰ ਸਰਚ ਕਰੋ ਤੇ ਜਲਦੀ ਜਲਦੀ।
ਬਿਲਕੁਲ ਜੀ।
ਤੇ thank you ਜੀ ਬਹੁਤ ਬਹੁਤ। ਮੇਰੀ ਇੱਕ ਬੇਨਤੀ ਹੱਥ ਜੋੜ ਕੇ, ਬੱਚੇ ਉਹ ਨਾਲੇ ਉਹਨਾਂ ਦੇ ਮਾਪਿਓ ਕੌਣ ਸੀਲੀ ਡੋਰਾਂ ਵਰਤਣ, ਹੋਰ ਕੋਈ ਡੋਰ ਨਾ ਵਰਤਣ।
ਸਹੀ ਗੱਲ ਵੀ ਚਾਈਨਾ ਡੋਰ ਨਾ ਵਰਤੋ, ਹਨਾ?
ਚਾਈਨਾ ਡੋਰ ਨਾ ਵਰਤਣ, ਮੇਰੀ ਬਾਰ-ਬਾਰ ਬੇਨਤੀ ਹੱਥ ਜੋੜ ਕੇ।
ਠੀਕ ਹੈ।
ਪਰ ਨਹੀਂ ਮੰਨਦੇ ਬੱਚੇ, ਪਰ ਫਿਰ ਵੀ ਮਨਾਉ ਬੱਚੇ।
ਬਿਲਕੁਲ ਬਾਈ ਬਿਲਕੁਲ, ਮਾਪਿਆਂ ਦੇ ਹੱਥ ਹੁੰਦਾ ਹਨਾ।
ਹੱਥ ਹੈ।
ਬਿਲਕੁਲ, ਕਿਉਂ ਚੀਜ਼ ਮਾਪਿਆਂ ਨੇ ਦਵਾਉਣੀ ਆ ਬੱਚਿਆਂ ਨੂੰ। ਤੇ ਪਤੰਗ ਬਾਈ ਕੋਲੇ ਬਹੁਤ ਸਿਰਾ ਤੋਂ ਸਿਰਾ ਪਏ ਨੇ ਭਰਾਵੋ, 5 ਰੁਪਈਆਂ ਤੋਂ ਪਤੰਗ ਸਟਾਰਟ ਹੋ ਜਾਂਦਾ। ਤੇ ਮਹਿੰਗੇ ਤੋਂ ਮਹਿੰਗਾ ਕਿੰਨਾ ਪਤੰਗ ਬਾਈ?
ਆਪਣੇ ਕੋਲੇ ਜੀ 2 ਰੁਪਈਆਂ ਤੋਂ ਲੈ ਕੇ ਜੀ ਆਪਣੇ ਕੋਲੇ 700 ਤੱਕ ਪਤੰਗ ਪਿਆ ਜੀ।
2 ਰੁਪਈਆਂ ਤੋਂ ਲੈ ਕੇ 700 ਤੱਕ। 700 ਵਾਲਾ ਪਤੰਗ ਹੈਗਾ ਉਰੇ?
ਹਾਂਜੀ, ਉਹ ਹੁਣ ਇਸ ਟਾਈਮ ਦੇ ਵਿੱਚ ਫੈਕਟਰੀ ਵਿੱਚ ਹੈ।
ਅੱਛਾ।
ਦਿਖਾਓ ਆਪਣਾ, ਉਹ ਸਾਹਮਣੇ ਗੋਦਾਮ ਸਾਹਮਣੇ ਆਪਣੀ ਉਹ ਵੀ ਕੋਠੀ ਆਪਣੀ ਹੈ।
ਠੀਕ ਹੈ। ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਵੀ ਭਰਾ ਹੋਰਿਆਂ ਕੋਲੇ ਡੋਰਾਂ ਵਗੈਰਾ ਬਾਈ। ਬਾਕੀ ਬਾਈ ਨੇ ਬੇਨਤੀ ਬਹੁਤ ਸੋਹਣੀ ਕੀਤੀ ਹੈ ਵੀ ਚਾਈਨਾ ਡੋਰ ਨਾ ਵਰਤੋ, ਆਪਣੀਆਂ ਦਿੱਲੀ ਦੀਆਂ ਜਿਹੜੀਆਂ ਆਪਣੇ ਇੰਡੀਆ ਦੀਆਂ ਡੋਰਾਂ ਨੇਗੀਆਂ ਉਹ ਵਰਤੋ। ਬਹੁਤ ਵਧੀਆ ਬਾਈ ਕੋਲੇ ਕੰਮ ਆ ਭਰਾਵੋ, ਆ ਸਕਦੇ ਹੋ ਤੇ।